ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਉਹ ਚੱਲਣਾ ਆਨੰਦਪੁਰ ਸ਼ਹਿਰ ਤੋਂ ਬਾਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਚੱਲਣਾ ਆਨੰਦਪੁਰ ਸ਼ਹਿਰ ਤੋਂ ਬਾਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਖੁੱਲਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ, ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ, ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਹੋਣਗੇ ਸੁਹਾਗ ਏ ਅਨੋਖੀ ਜਈ ਨਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। Sirsa ਦੇ ਕੰਢੇ ਹੋਣੀ ਮਿਲਣੀ ਅਖੀਰ ਦੀ, ਦੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। Sirsa ਦੇ ਕੰਢੇ ਹੋਣੀ ਮਿਲਣੀ ਅਖੀਰ ਦੀ, ਦੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ, ਦੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। ਪੈਣਗੇ ਵਿਛੋੜੇ ਮੇਰੇ, ਪੈਣਗੇ ਵਿਛੋੜੇ ਮੇਰੇ, ਪੈਣਗੇ ਵਿਛੋੜੇ ਮੇਰੇ, ਪੈਣਗੇ ਵਿਛੋੜੇ ਮੇਰੇ ਆਂਦਰਾਂ ਦੇ ਪਿਆਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ।
ਹੋਵੇਗਾ ਉਹ ਤਾਰਾ ਵਿੱਚ ਗੜੀ ਚਮਕੌਰ ਦੇ, ਹੋਣਗੇ ਆਨੰਦ ਉਥੇ ਵੱਖਰੇ ਹੀ ਤੌਰ ਦੇ। ਹੋਵੇਗਾ ਉਹ ਤਾਰਾ ਵਿੱਚ ਗੜੀ ਚਮਕੌਰ ਦੇ, ਹੋਣਗੇ ਆਨੰਦ ਉਥੇ ਵੱਖਰੇ ਹੀ ਤੌਰ ਦੇ। ਹੋਣਗੇ ਆਨੰਦ ਉਥੇ ਵੱਖਰੇ ਹੀ ਤੌਰ ਦੇ। ਮੌਤ ਨੂੰ ਵਿਆਹ ਕੇ ਜਾਣਾ ਦੇਸ਼ ਨਿਰੰਕਾਰ ਦੇ। ਮੌਤ ਨੂੰ ਵਿਆਹ ਕੇ ਜਾਣਾ ਦੇਸ਼ ਨਿਰੰਕਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ।